Dada ji diyan batan. Dada ji, ਇਹ ਪਾਣੀ ਕਿੰਨਾ ਖਾਰਾ ਹੈ, ਕੀ ਇਹ ਮਿੱਠਾ ਨਹੀਂ ਹੋ ਸਕਦਾ?
<laughs> ਕਿਉਂ ਨਹੀਂ, ਜੇ Guru Nanak Dev Ji ਦੀ ਕਿਰਪਾ ਹੋ ਜਾਵੇ ਤਾਂ ਖਾਰਾ ਪਾਣੀ ਵੀ ਮਿੱਠਾ ਹੋ ਸਕਦਾ ਹੈ।
ਕਿਵੇਂ ਦਾਦਾ ਜੀ, ਦੱਸੋ ਦੱਸੋ।
ਮੈਂ ਤੁਹਾਨੂੰ Guru Nanak Dev Ji ਦੀ ਸਾਖੀ ਸੁਣਾਉਂਦਾ ਹਾਂ, ਜਿਸ ਵਿੱਚ Guru Nanak Dev Ji ਨੇ ਇੱਕ ਬਾਉਲੀ ਪੁਟਵਾਈ ਜਿਸ ਦਾ ਪਾਣੀ ਬਹੁਤ ਮਿੱਠਾ ਸੀ।
ਹੈ ਦਾਦਾ ਜੀ?
ਹਾਂਜੀ ਹਾਂਜੀ, ਸੁਣੋ। ਉਦਾਸੀਆਂ ਵੇਲੇ Guru Nanak Dev Ji ਜਗਨਨਾਥਪੁਰੀ ਦੇ ਇੱਕ ਪਿੰਡ ਵਿੱਚ ਗਏ। ਉਹ ਪਿੰਡ ਸਮੁੰਦਰ ਦੇ ਨੇੜੇ ਹੋਣ ਕਰਕੇ ਉੱਥੋਂ ਦਾ ਪਾਣੀ ਬੜਾ ਖਾਰਾ ਸੀ। ਪਿੰਡ ਵਾਲਿਆਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਹੱਲ ਕਰਨ।
ਕੀ ਫਿਰ Guru Nanak Dev Ji ਨੇ ਹੱਲ ਕੀਤਾ ਦਾਦਾ ਜੀ?
<laughs> ਬੱਚਿਓ, ਗੁਰੂ ਜੀ ਨੇ ਉਹਨਾਂ ਲੋਕਾਂ ਦੀ ਬੇਨਤੀ ਸੁਣ ਕੇ ਇੱਕ ਬਾਉਲੀ, ਮਤਲਬ ਕਿ ਖੂਹੀ ਪੁਟਵਾਈ, ਜਿਸ ਵਿੱਚੋਂ ਬਹੁਤ ਹੀ ਠੰਡਾ ਅਤੇ ਮਿੱਠਾ ਪਾਣੀ ਨਿਕਲਿਆ। ਧੰਨ ਗੁਰੂ ਨਾਨਕ, ਜਿਸ ਨੂੰ ਪੀ ਕੇ ਸਾਰੇ ਪਿੰਡ ਵਾਸੀ ਬੜੇ ਨਿਹਾਲ ਤੇ ਤ੍ਰਿਪਤ ਹੋਏ।
ਦਾਦਾ ਜੀ ਦਾਦਾ ਜੀ, ਗੁਰੂ ਜੀ ਤਾਂ ਰੱਬ ਦਾ ਹੀ ਰੂਪ ਸਨ।
ਬੱਚਿਓ, ਉਸ ਅਸਥਾਨ ਤੇ Guru Nanak Dev Ji ਦੀ ਯਾਦ ਵਿੱਚ ਹੁਣ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਅਤੇ ਉਸ ਦੀ ਸੇਵਾ ਉਦਾਸੀ ਮਤ ਦੇ ਸਾਧੂ ਕਰ ਰਹੇ ਹਨ।
ਦਾਦਾ ਜੀ, ਇਹ ਸਾਖੀ ਹੁਣ ਮੁੱਕ ਵੀ ਗਈ?
ਨਹੀਂ ਨਹੀਂ, ਅੱਗੇ ਸੁਣੋ। ਇਸ ਨਾਲ ਇੱਕ ਹੋਰ ਵੀ ਘਟਨਾ ਜੁੜੀ ਹੋਈ ਹੈ। ਬੱਚਿਓ, ਇੱਥੇ ਹੀ ਕਲਯੁਗ ਨਾਮ ਦਾ ਇੱਕ ਪੰਡਤ ਰਹਿੰਦਾ ਸੀ। ਉਹ ਪਖੰਡ ਕਰਦਾ ਹੋਇਆ ਆਪਣੀਆਂ ਅੱਖਾਂ ਬੰਦ ਕਰਕੇ ਲੋਕਾਂ ਨੂੰ ਆਖ ਰਿਹਾ ਸੀ ਕਿ ਮੈਨੂੰ ਸ਼ਿਵ ਲੋਕ, ਬ੍ਰਹਮ ਲੋਕ ਤੇ ਇੰਦਰ ਲੋਕ ਦੇ ਦਰਸ਼ਨ ਹੋ ਰਹੇ ਹਨ। <laughs> ਬੱਚਿਓ, ਲੋਕ ਉਸ ਨੂੰ ਮੱਥੇ ਟੇਕਦੇ ਹੋਏ ਪੈਸਿਆਂ ਦੀ ਭੇਟਾ ਚੜ੍ਹਾ ਰਹੇ ਸਨ।
ਫਿਰ ਕੀ ਹੋਇਆ ਦਾਦਾ ਜੀ?
ਗੁਰੂ ਜੀ ਨੇ ਉਸ ਕਲਯੁਗੀ ਪੰਡਤ ਦਾ ਪਖੰਡ ਲੋਕਾਂ ਸਾਹਮਣੇ ਲਿਆਉਣ ਲਈ ਇੱਕ ਕੌਤਕ ਰਚਿਆ। <laughs> ਉਹ ਸਾਧੂ ਅੱਖਾਂ ਬੰਦ ਕਰਕੇ ਬੈਠਾ ਹੋਇਆ ਸੀ ਤੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੋਇਆ ਆਖ ਰਿਹਾ ਸੀ ਕਿ ਹੁਣ ਮੈਨੂੰ ਇੰਦਰ ਲੋਕ ਦਿਸ ਰਿਹਾ ਹੈ। ਕਦੇ ਆਖਦਾ ਸੀ ਹੁਣ ਮੈਨੂੰ ਸ਼ਿਵ ਲੋਕ ਦਿਸ ਰਿਹਾ ਹੈ। ਤੁਸੀਂ ਵੀ ਅੱਖਾਂ ਬੰਦ ਕਰੋ, ਮੈਂ ਤੁਹਾਨੂੰ ਵੀ ਸ਼ਿਵ ਲੋਕ ਦੇ ਦਰਸ਼ਨ ਕਰਵਾਵਾਂਗਾ।
ਦਾਦਾ ਜੀ, ਲੋਕਾਂ ਨੂੰ ਸ਼ਿਵ ਲੋਕ ਤੇ ਇੰਦਰ ਲੋਕ ਕਿਵੇਂ ਦਾ ਨਜ਼ਰ ਆਇਆ?
<laughs> ਬੱਚਿਓ, ਜਦੋਂ ਉਹ ਪੰਡਤ ਤੇ ਸਾਰੇ ਲੋਕੀ ਅੱਖਾਂ ਬੰਦ ਕਰੀ ਬੈਠੇ ਸਨ ਤਾਂ ਉਸੇ ਸਮੇਂ ਗੁਰੂ ਜੀ ਦੇ ਹੁਕਮ ਨਾਲ ਭਾਈ ਮਰਦਾਨਾ ਜੀ ਨੇ ਚੁਪੀਤੇ ਜਿਹੇ ਉਸ ਦਾ ਪੈਸਿਆਂ ਵਾਲਾ ਲੋਟਾ, ਜਿਸ ਵਿੱਚ ਸਾਰੇ ਲੋਕੀ ਮੱਥਾ ਟੇਕ ਰਹੇ ਸਨ, ਚੁੱਕ ਕੇ ਉਸ ਦੇ ਪਿੱਛੇ ਲੁਕਾ ਦਿੱਤਾ।
ਫਿਰ ਪੈਸੇ ਵਾਲੇ ਲੋਟੇ ਦਾ ਕੀ ਬਣਿਆ ਦਾਦਾ ਜੀ?
<laughs> ਅੱਖਾਂ ਖੋਲ੍ਹਣ ਤੇ ਜਦੋਂ ਉਸ ਨੂੰ ਲੋਟਾ ਨਾ ਦਿਸਿਆ ਤਾਂ ਉਸ ਨੇ ਬੜਾ ਰੌਲਾ ਪਾਇਆ ਤੇ ਕਹਿਣ ਲੱਗਾ ਕਿ ਮੇਰਾ ਲੋਟਾ ਕਿਸਨੇ ਚੁੱਕਿਆ ਹੈ, ਮੈਂ ਉਸ ਨੂੰ ਸ਼ਰਾਪ ਦੇ ਦੇਵਾਂਗਾ। ਤਾਂ ਗੁਰੂ ਜੀ ਆਖਣ ਲੱਗੇ, ਪੰਡਤ ਜੀ, ਤੁਹਾਨੂੰ ਤਾਂ ਹੁਣੇ ਹੀ ਤਿੰਨਾਂ ਲੋਕਾਂ ਦੇ ਦਰਸ਼ਨ ਹੋ ਰਹੇ ਸਨ, ਫੇਰ ਹੁਣ ਤੁਹਾਨੂੰ ਆਪਣੇ ਲੋਟੇ ਦਾ ਪਤਾ ਕਿਉਂ ਨਹੀਂ ਲੱਗ ਰਿਹਾ? ਤੁਸੀਂ ਧਿਆਨ ਧਰ ਕੇ ਨਿਗਾਹ ਮਾਰੋ ਤੇ ਅਸੀਂ ਸਾਰੇ ਉਸ ਨੂੰ ਸਜ਼ਾ ਦੇਵਾਂਗੇ।
ਦਾਦਾ ਜੀ, ਫਿਰ ਲੋਟੇ ਦਾ ਪਤਾ ਲੱਗ ਗਿਆ?
ਭਲਿਓ ਬੱਚਿਓ, ਉਸ ਪੰਡਤ ਨੂੰ ਤਾਂ ਅੱਗੇ ਕੋਈ ਗੱਲ ਨਹੀਂ ਆਈ ਤੇ ਉਸ ਦਾ ਪਖੰਡ ਆਪਣੇ ਆਪ ਲੋਕਾਂ ਦੇ ਸਾਹਮਣੇ ਆ ਗਿਆ। ਹੁਣ ਸਾਰੇ ਲੋਕਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਇਹ ਪੰਡਤ ਪੈਸੇ ਲੁੱਟਣ ਲਈ ਕੇਵਲ ਪਖੰਡ ਕਰ ਰਿਹਾ ਹੈ।
ਫਿਰ ਪੰਡਿਤ ਦਾ ਕੀ ਬਣਿਆ ਦਾਦਾ ਜੀ?
ਪੰਡਤ ਨੇ ਗੁਰੂ ਜੀ ਨੂੰ ਰੱਬ ਦਾ ਰੂਪ ਜਾਣਿਆ, ਆਪਣੇ ਪਖੰਡ ਕਬੂਲ ਕਰ ਲਏ ਅਤੇ ਉਹਨਾਂ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗੀ, ਨਾਲੇ ਅੱਗੇ ਤੋਂ ਸੱਚ ਦੇ ਮਾਰਗ ਤੇ ਚੱਲਣ ਦਾ ਪ੍ਰਣ ਕੀਤਾ।
ਦਾਦਾ ਜੀ, ਇਹ ਤਾਂ ਪੰਡਿਤ ਨੇ ਬਹੁਤ ਨੇਕ ਪ੍ਰਣ ਕੀਤਾ।
<laughs> ਬਿਲਕੁਲ ਬੱਚਿਓ, ਇਸ ਤਰ੍ਹਾਂ ਪੰਡਤ ਨੂੰ ਸੱਚ ਦੇ ਮਾਰਗ ਤੇ ਤੋਰ ਕੇ ਅਤੇ ਲੋਕਾਂ ਨੂੰ ਉਸ ਦੇ ਜਾਲ ਤੋਂ ਕੱਢ ਕੇ ਅਕਾਲ ਪੁਰਖ ਦੀ ਭਗਤੀ ਨਾਲ ਜੋੜ ਕੇ ਗੁਰੂ ਸਾਹਿਬ ਉੱਥੋਂ ਚੱਲ ਪਏ। ਆਓ ਬੱਚਿਓ।
ਕੋਰੇ ਪਾਖੰਡ ਕੋਰੇ ਪਾਖੰਡ, ਕੋਰੇ ਪਾਖੰਡ ਕੋਰੇ ਪਾਖੰਡ, ਪੰਡਤ ਸੀ ਕਰਦਾ ਕੋਰੇ ਪਾਖੰਡ, ਪੰਡਤ ਸੀ ਕਰਦਾ ਕੋਰੇ ਪਾਖੰਡ।
ਲੋਕਾਂ ਨੂੰ ਆਖੇ ਦਰਸ਼ਨ ਕਰਾਵਾਂ, ਲੋਕਾਂ ਨੂੰ ਆਖੇ ਦਰਸ਼ਨ ਕਰਾਵਾਂ, ਤਿੰਨ ਲੋਕ ਤੇ ਪ੍ਰਿਥਵੀ ਨੌ ਖੰਡ। ਕੋਰੇ ਪਾਖੰਡ ਕੋਰੇ ਪਾਖੰਡ,
ਕੋਰੇ ਪਾਖੰਡ ਕੋਰੇ ਪਾਖੰਡ।
ਪੰਡਤ ਸੀ ਕਰਦਾ ਕੋਰੇ ਪਾਖੰਡ,
ਪੰਡਤ ਸੀ ਕਰਦਾ ਕੋਰੇ ਪਾਖੰਡ।
ਕੋਰੇ ਪਾਖੰਡ ਕੋਰੇ ਪਾਖੰਡ,
ਕੋਰੇ ਪਾਖੰਡ ਕੋਰੇ ਪਾਖੰਡ।
ਗੁਰ ਬਖਸ਼ਿਸ਼ ਤੇ ਸੱਚ ਦਾ ਮਾਰਗ, ਗੁਰ ਬਖਸ਼ਿਸ਼ ਤੇ ਸੱਚ ਦਾ ਮਾਰਗ, ਲੈ ਗਈ ਫਿਰ ਇਹ ਪਾਪਾਂ ਦੀ ਪੰਡ। ਕੋਰੇ ਪਾਖੰਡ ਕੋਰੇ ਪਾਖੰਡ,
ਕੋਰੇ ਪਾਖੰਡ ਕੋਰੇ ਪਾਖੰਡ।
ਪੰਡਤ ਸੀ ਕਰਦਾ ਕੋਰੇ ਪਾਖੰਡ,
ਪੰਡਤ ਸੀ ਕਰਦਾ ਕੋਰੇ ਪਾਖੰਡ।
ਕੋਰੇ ਪਾਖੰਡ ਕੋਰੇ ਪਾਖੰਡ,
ਕੋਰੇ ਪਾਖੰਡ ਕੋਰੇ ਪਾਖੰਡ।
ਕੋਰੇ ਪਾਖੰਡ ਕੋਰੇ ਪਾਖੰਡ,
ਕੋਰੇ ਪਾਖੰਡ ਕੋਰੇ ਪਾਖੰਡ।
ਪੰਡਤ ਸੀ ਕਰਦਾ ਕੋਰੇ ਪਾਖੰਡ।
ਅੱਛਾ ਪਿਆਰੇ ਬੱਚਿਓ, ਇਹ ਦੱਸੋ ਕਿਸ ਪਿੰਡ ਦਾ ਪਾਣੀ ਖਾਰਾ ਸੀ? ਗੁਰਦੁਆਰੇ ਦੀ ਸੇਵਾ ਕੌਣ ਕਰ ਰਹੇ ਸਨ? ਗੁਰੂ ਜੀ ਨੇ ਕਿਸ ਦਾ ਪਖੰਡ ਲੋਕਾਂ ਸਾਹਮਣੇ ਲਿਆਉਣ ਲਈ ਕੌਤਕ ਰਚਿਆ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।